ਬੱਚੀ ਦਾ ਫੇਸ ਵੇਖ ਕੇ, ਅੱਖਾਂ ਵੇਖ ਕੇ ਪਤਾ ਲੱਗ ਜਾਂਦਾ। ਉਹਨਾਂ ਦੇ ਬਿਨਾਂ ਰਿਪੋਰਟ ਤੋਂ ਬਿਨਾਂ ਦੱਸੇ ਤਾਂ ਆਪਾਂ ਸਾਰਾ ਕੁਝ ਦੱਸ ਦਿੰਦੇ ਜੀ। ਇਹ ਹੋ ਜਾਂਦਾ ਬਾਰਾਂ ਤੇਰਾਂ ਸਾਲ ਦੀ ਬੱਚੀ ਵੀ ਆਈ ਜਾਂਦੀ ਆ, ਬੱਚੇ ਜੇ ਸਿਸਟ ਪਾਣੀ ਵਾਲੀਆਂ ਰਸੌਲੀਆਂ, ਪੇਨ ਆਉਣੀ ਸ਼ੁਰੂ ਹੋਣ ਲੱਗ ਲੱਗ ਜਾਂਦੀ ਆ। ਜਦੋਂ ਬੱਚਿਆਂ ਨੂੰ ਮੈਨਸ ਆਉਣੇ ਸ਼ੁਰੂ ਹੁੰਦੇ ਆ, ਉਦੋਂ ਬੱਚੇ ਸਾਡਿਆਂ ਨੂੰ ਕੋਈ ਨਾ ਤਾਂ ਮਾਂ ਪਿਓ ਮਾਂ ਪਿਓ ਦੱਸਦਾ ਹੀ ਆ ਅਤੇ ਨਾ ਬੱਚੇ ਸਾਡੇ ਸੁਣਦੀ ਆ ਕਿਸੇ ਦੀ। ਜਦੋਂ ਮੈਂਸਜ ਆਉਣੇ ਸ਼ੁਰੂ ਹੁੰਦੇ ਆ, ਬੱਚੇ ਠੰਡੀਆਂ ਚੀਜ਼ਾਂ ਖਾਂਦੇ ਆ, ਉਹਨਾਂ ਚੀਜ਼ਾਂ ਕਰਕੇ ਹੌਲੀ ਹੌਲੀ ਸਿਸਟਮ ਸਾਡਾ ਵਿਗੜਦਾ ਅਤੇ ਜਿਹੜੇ ਸਿਸਟ ਬਣਨੇ, ਪੇਨ, ਪਹਿਲੋਂ ਪੇਨ ਹੋਣੀ ਸ਼ੁਰੂ ਹੁੰਦੀ ਹੁੰਦੀ ਆ, ਬਾਅਦ ਵਿੱਚ ਕਲੌਟ ਬਣਦੇ ਬਣਦੇ ਉਹ ਜਿਵੇਂ ਸਿਸਟ ਰਸੌਲੀਆਂ ਰੂਪ ਧਾਰ ਉਹਦਾ ਕਰ ਲੈਂਦੇ ਆ। ਇਲਾਜ ਇਹਦਾ ਬਿਲਕੁਲ ਹੋ ਜਾਂਦਾ ਵਾ, ਬੱਚਾ ਵੀ ਕੰਸੀਵ ਉਸੇ ਦਵਾਈ ਨਾਲ ਹੋ ਜਾਂਦਾ ਵਾ, ਰਸੌਲੀ ਬਣਨੀ ਬਣੀ ਆ ਜਿਹੜੀ ਸਿਸਟ ਬਣੀ ਆ ਉਹ ਵੀ ਖਤਮ ਹੋ ਜਾਂਦੀ ਆ ਅਤੇ ਪੇਨ ਵੀ ਬਣਨੀ ਜਿਹੜੀ ਹੁੰਦੀ ਆ ਉਹ ਵੀ। ਆਪਾਂ ਨੂੰ ਹਰਬਲ ਬਾਰੇ ਨੌਲੇਜ ਆ, ਇਹੀ ਮੁੱਢ ਤੋਂ ਅਸੀਂ ਕੰਮ ਕਰਦੇ ਹਾਂ, ਹੋਰ ਕੋਈ ਪੈਥੀ ਇਹਦੇ ਵਿੱਚ ਨਹੀਂ ਵਰਤਦੇ ਅਸੀਂ, ਕੋਈ ਐਲੋਪੈਥੀ ਨਹੀਂ ਵਰਤਦੇ, ਆਪਣਾ ਖੁਦ ਹੀ ਤਿਆਰ ਹੁੰਦਾ ਵਾ। ਤੁਹਾਨੂੰ ਪਿੱਛੇ ਦਿਖਾ ਵੀ ਦਿੱਤਾ ਵਾ, ਆਪਣੇ ਜਿੰਨੇ ਵੀ ਬੱਚੇ ਰੱਖੇ ਆ ਕੰਮ ਕਰੀ ਜਾਂਦੇ ਆ ਅਤੇ ਮੈਡੀਸਨ ਤਿਆਰ ਕਰਦੇ ਆ ਜੀ। ਜਿਵੇਂ ਤਾਕਤ ਵਾਸਤੇ ਜੀ ਸੋਨੇ ਵਾਲੀ ਦਵਾਈ ਆ ਆਹ ਸਾਡੀ, ਅਤੇ ਆਹ ਵੀ ਜਿਵੇਂ ਕੇਸਰ ਕਸਤੂਰੀ ਵਾਲੀ ਦਵਾਈ ਆ, ਅਲੱਗ-ਅਲੱਗ ਤਰ੍ਹਾਂ ਦੀ ਆ, ਇਹ ਵੀ ਸ਼ੁਕਰਾਣੂ ਵਾਲੀ ਦਵਾਈ ਆ ਜੀ। ਇਹ ਸਾਰੀਆਂ।
ਲੋਕ ਬੱਚਿਆਂ ਦੀ ਖੁਸ਼ੀ ਲਈ ਆਪਣਾ ਜਿਹੜਾ ਤਨ ਮਨ ਜਿਹੜੇ ਲਗਾ ਦਿੰਦੇ ਆ ਔਰ ਕਈ ਜਿਹੜੇ ਬੱਚੇ ਨੂੰ ਲੋਕ ਤਰਸਦੇ ਆ ਅਤੇ ਹਰ ਜਗ੍ਹਾ ਡਾਕਟਰਾਂ ਕੋਲ ਜਾਂਦੇ ਆ ਤਾਂ ਜੋ ਬੱਚੇ ਉਹਨਾਂ ਦੀ ਜਿਹੜੀ ਔਲਾਦ ਆ ਪੈਦਾ ਹੋਵੇ ਅਤੇ ਉਹਨਾਂ ਦਾ ਜਿਹੜਾ ਹੈਗਾ ਸੰਸਾਰ ਅੱਗੇ ਵਧਾਵੇ। ਮਾਂ ਪਿਓ ਦੀ ਖੁਸ਼ੀ ਲਈ ਬੱਚੇ ਵੀ ਬਹੁਤ ਕੁਛ ਕਰਦੇ ਆ ਅਤੇ ਬੱਚਿਆਂ ਦੀ ਖੁਸ਼ੀ ਲਈ ਮਾਂ ਪਿਓ ਵੀ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀਆਂ ਉਮੀਦਾਂ ਜਿਹੜੀਆਂ ਪੂਰੀਆਂ ਕਰਦੇ ਆ ਅਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਵਜ੍ਹਾ ਕਰਕੇ ਜਿਹੜੇ ਹੈਗੇ ਆ ਆਪਣਾ ਜਿਹੜਾ ਔਲਾਦ ਪੈਦਾ ਨਹੀਂ ਕਰ ਸਕਦੇ। ਅਤੇ ਅੱਜ ਅਸੀਂ ਤੁਹਾਨੂੰ ਇੱਕ ਵੈਦ ਜੀ ਨਾਲ ਮਿਲਾਉਣ ਜਾ ਰਹੇ ਹਾਂ, ਵੈਦ ਕਮਲ ਜੀ ਜੀ, ਜੋ ਕਿ ਭਿੰਡਰ ਕਲਾਂ ਦੇ ਵਿੱਚ ਲੋਹਗੜ੍ਹ ਰੋਡ 'ਤੇ ਹੈਗੇ ਆ। ਪਿਛਲੇ ਪੈਂਤੀ ਸਾਲਾਂ ਤੋਂ ਜਿਹੜੇ ਵੈਦ ਦਾ ਕੰਮ ਕਰ ਰਹੇ ਹੈਗੇ ਆ ਔਰ ਜਿਹੜੇ ਕਾਫੀ ਜ਼ਿਆਦਾ ਰਿਜ਼ਲਟ ਇਹਨਾਂ ਵੱਲੋਂ ਮਿਲਿਆ ਤਾਂ ਜੋ ਜਿਹੜੇ ਬੇ ਔਲਾਦ ਹੈ ਉਹਨਾਂ ਨੂੰ ਔਲਾਦ ਦਾ ਸੁੱਖ ਮਿਲ ਸਕੇ। ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਤਾਂ ਤੁਹਾਡਾ ਇੱਦਾਂ T V N R I ਦੇ ਉੱਪਰ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਵੀ ਐਨ ਆਰ I team ਦਾ ਸਾਡੇ ਕਲੀਨਿਕ 'ਤੇ ਆਉਣ ਦਾ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ। ਜੀ ਆਇਆਂ ਨੂੰ ਕਹਿੰਦੇ ਹਾਂ ਜੀ ਤੁਹਾਨੂੰ।
ਕਮਲ ਜੀ ਜੀ ਇੱਕ ਚੀਜ਼ ਦੱਸੋ, ਜਿਵੇਂ ਆਪਾਂ ਕਹਿ ਦਿੰਦੇ ਬੱਚੇ ਬੇਔਲਾਦ ਰਹਿ ਜਾਂਦੇ ਆ, ਬੱਚਾ ਨਹੀਂ ਹੁੰਦਾ, ਉਹਦਾ ਮੁੱਖ ਕਾਰਨ ਕੀ ਗਿਣਿਆ ਜਾਂਦਾ?
ਇਹ ਸਾਡੇ ਬੱਚਿਆਂ ਤੋਂ ਇਹ ਬਹੁਤ ਜ਼ਿਆਦਾ ਸਾਡੇ ਜਿਹੜੀ ਸਿਸਟ ਦਾ ਰਸੌਲੀ ਦਾ ਚੱਲ ਪਿਆ ਨਾ ਬੱਚਿਆਂ ਨੂੰ, ਇਹ ਬਹੁਤ ਜ਼ਿਆਦਾ ਲੜਕੀਆਂ 'ਤੇ ਆ ਰਿਹਾ ਜੀ। ਹੁਣ ਹਰ ਇੱਕ ਲੜਕੀ 'ਤੇ ਮਤਲਬ ਹੋ ਜਾਂਦਾ, ਬਾਰਾਂ ਤੇਰਾਂ ਸਾਲ ਦੀ ਬੱਚੀ ਵੀ ਆਈ ਜਾਂਦੀ ਆ, ਬੱਚੇ ਜੇ ਸਿਸਟ ਪਾਣੀ ਵਾਲੀਆਂ ਰਸੌਲੀਆਂ, ਪੇਨ ਆਉਣੀ ਸ਼ੁਰੂ ਹੋਣ ਲੱਗ ਲੱਗ ਜਾਂਦੀ ਆ। ਇਹ ਸਾਡਾ ਸਾਰਾ ਖਾਣ ਪੀਣ 'ਤੇ ਨਿਰਭਰ ਕਰਦਾ ਵਾ। ਜਦੋਂ ਬੱਚਿਆਂ ਨੂੰ ਮੈਨਸ ਆਉਣੇ ਸ਼ੁਰੂ ਹੁੰਦੇ ਆ, ਉਦੋਂ ਬੱਚੇ ਸਾਡਿਆਂ ਨੂੰ ਕੋਈ ਨਾ ਤਾਂ ਮਾਂ ਪਿਓ ਮਾਂ ਪਿਓ ਦੱਸਦਾ ਹੀ ਆ ਅਤੇ ਨਾ ਬੱਚੇ ਸਾਡੇ ਸੁਣਦੀ ਆ ਕਿਸੇ ਦੀ।
ਜਦੋਂ ਮੈਂਸਜ ਆਉਣੇ ਸ਼ੁਰੂ ਹੁੰਦੇ ਆ, ਬੱਚੇ ਠੰਡੀਆਂ ਚੀਜ਼ਾਂ ਖਾਂਦੇ ਆ, ਉਹਨਾਂ ਚੀਜ਼ਾਂ ਕਰਕੇ ਹੌਲੀ ਹੌਲੀ ਸਿਸਟਮ ਸਾਡਾ ਵਿਗੜਦਾ ਅਤੇ ਜਿਹੜੇ ਸਿਸਟ ਬਣਨੇ, ਪੇਨ, ਪਹਿਲੋਂ ਪੇਨ ਹੋਣੀ ਸ਼ੁਰੂ ਹੁੰਦੀ ਹੁੰਦੀ ਆ, ਬਾਅਦ ਵਿੱਚ ਕਲੌਟ ਬਣਦੇ ਬਣਦੇ ਉਹ ਜਿਵੇਂ ਸਿਸਟ ਰਸੌਲੀਆਂ ਰੂਪ ਧਾਰ ਉਹਦਾ ਕਰ ਲੈਂਦੇ ਆ। ਬਾਕੀ ਜਿਹੜੀ ਫਾਸਟ ਫੂਡ ਜਿਹੜਾ ਖਾਂਦੇ ਅਸੀਂ, ਇਹ ਸਾਡੇ ਵਾਸਤੇ ਬਹੁਤ ਮਾੜਾ ਵਾ, ਇਹਦੀ ਵਰਤੋਂ ਨਹੀਂ ਕਰਨੀ ਚਾਹੀਦੀ। ਇਹ ਚੀਜ਼ਾਂ ਤੋਂ ਸਾਨੂੰ ਬਚਿਆ ਜਾ ਸਕਦਾ ਵਾ। ਅਸੀਂ ਕੋਈ ਵੀ ਆਪਦਾ ਜਿਹੜਾ ਖਾਣ ਪੀਣ ਨੂੰ ਸਹੀ ਕਰੀਏ, ਜੋ ਪੁਰਾਤਨ ਸਾਡੇ ਬਜ਼ੁਰਗ ਮਾਤਾਵਾਂ ਬਣਦੇ ਸੀ ਘਰੇ ਉਹ ਬਣਾਈਏ, ਇਹ ਚੀਜ਼ਾਂ ਤੋਂ ਅਸੀਂ ਬਿਲਕੁਲ ਬਚ ਸਕਦੇ ਹਾਂ। ਜਿਹੜਾ ਅਸੀਂ ਬਾਹਰੋਂ ਕੋਈ ਵੀ ਜਿਹੜਾ ਫਾਸਟ ਫੂਡ ਕਿਸੇ ਚੀਜ਼ਾਂ ਦੀ ਖਾਂਦੇ, ਕੀ ਪਤਾ ਕਦੋਂ ਦਾ ਬੇਹਾ ਕਦੋਂ ਦਾ ਬਣਿਆ ਵਿਆ, ਉਹ ਚੀਜ਼ਾਂ ਸਾਨੂੰ ਸਾਰੀਆਂ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ। ਇਸ ਕਰਕੇ ਆਪਣਾ ਖਾਣਾ ਪੀਣਾ ਵਧੀਆ ਰੱਖੋ ਅਤੇ ਜਦੋਂ ਮੈਂਸਜ ਆਉਂਦੇ ਬੱਚਿਆਂ ਨੂੰ ਉਦੋਂ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ ਵੀ ਉਸ ਦਿਨ ਜਿਹੜੇ ਤਿੰਨ ਚਾਰ ਦਿਨ ਪੀਰੀਅਡ ਦੇ ਹੁੰਦੇ ਆ, ਕੋਈ ਠੰਡੀ ਚੀਜ਼ ਇਸਤੇਮਾਲ ਬਿਲਕੁਲ ਨਹੀਂ ਚਾਹੀਦੀ ਕਰਨੀ, ਨਾ ਕੋਕ, ਨਾ ਆਈਸਕ੍ਰੀਮ, ਨਾ ਦਹੀਂ, ਨਾ ਲੱਸੀ। ਇਹ ਚੀਜ਼ਾਂ ਦਾ ਉਦੋਂ ਜ਼ਰੂਰ ਸੇਵਨ ਨਾ ਕੀਤਾ ਜਾਵੇ, ਕੋਸਾ ਪਾਣੀ ਪੀਤਾ ਜਾਵੇ, ਭਲਾ ਗਰਮ ਜਾਂ ਕੋਸੇ ਪਾਣੀ ਨਹੀਂ ਨਹਾਤਾ ਜਾਵੇ ਅਤੇ ਫਿਰ ਬੈਟਰ ਬਿਮਾਰੀਆਂ ਤੋਂ ਬਚ ਸਕਦੇ ਜੀ।
ਕਈ ਜਿਹੜੇ ਹੈਗੇ ਕਾਫੀ ਡਾਕਟਰਾਂ ਕੋਲ ਜਾਂਦੇ ਵੀ ਇਹਨਾਂ ਰਸੌਲੀਆਂ ਦਾ ਇਲਾਜ ਨਹੀਂ ਹੁੰਦਾ, ਕਿ ਇਲਾਜ ਪੋਸੀਬਲ ਹੈਗਾ ਜੀ?
ਹਾਂਜੀ, ਜਿਹੜਾ ਇਹਦਾ ਇਲਾਜ ਆ ਜੀ, ਇਹ ਤਕਰੀਬਨ ਅਸੀਂ ਆਪਾਂ ਨਬਜ਼ ਵੇਖ ਕੇ ਅਤੇ ਬੱਚੀ ਦਾ ਫੇਸ ਵੇਖ ਕੇ, ਅੱਖਾਂ ਵੇਖ ਕੇ ਪਤਾ ਲੱਗ ਜਾਂਦਾ। ਉਹਨਾਂ ਦੇ ਬਿਨਾਂ ਰਿਪੋਰਟ ਤੋਂ ਬਿਨਾਂ ਤਾਂ ਅਸੀਂ ਤਾਂ ਸਾਰਾ ਕੁਝ ਦੱਸ ਦਿੰਦੇ ਜੀ। ਇਹ ਇਲਾਜ ਇਹਦਾ ਤਕਰੀਬਨ ਦੋ ਮਹੀਨੇ ਤੋਂ ਲੈ ਕੇ ਤਿੰਨ ਚਾਰ ਮਹੀਨੇ, ਪੰਜ ਮਹੀਨੇ ਵੀ ਕਈਆਂ ਨੂੰ ਲੱਗ ਜਾਂਦੇ ਆ ਅਤੇ ਇਲਾਜ ਇਹਦਾ ਬਿਲਕੁਲ ਹੋ ਜਾਂਦਾ ਵਾ। ਬੱਚਾ ਵੀ ਕਨਸੀਵ ਉਸੇ ਦਵਾਈ ਨਾਲ ਹੋ ਜਾਂਦਾ ਵਾ, ਰਸੌਲੀ ਬਣਨੀ ਬਣੀ ਆ ਜਿਹੜੀ ਸਿਸਟ ਬਣੀ ਆ ਉਹ ਵੀ ਖਤਮ ਹੋ ਜਾਂਦੀ ਆ ਅਤੇ ਪੇਨ ਵੀ ਬਣਨੀ ਜਿਹੜੀ ਹੁੰਦੀ ਆ ਉਹ ਵੀ, ਜਿਵੇਂ ਆਪਾਂ ਐਗ ਕਹਿੰਦੇ ਵੀ ਡਾਕਟਰ ਐਗ ਨਹੀਂ ਬਣਦਾ, ਐਗ ਵੀ ਇਸੇ ਦਵਾਈ ਨਾਲ ਬਣੂਗਾ ਜੇ ਐਗ ਨਹੀਂ ਬਣਦਾ ਗਾ ਜੀ।
ਰਸੌਲੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ?
ਇਹ ਆਮ ਪਾਣੀ ਵਾਲੀ ਅਤੇ ਮਾਸ ਵਾਲੀ ਦੋ ਤਰ੍ਹਾਂ ਦੀ ਕਹਿ ਦਿੰਦੇ ਜੀ, ਪਾਣੀ ਵਾਲੀ ਅਤੇ ਮਾਸ, ਸਾਡੀ ਤਾਂ ਇੱਕੋ ਹੀ ਕੰਮ ਸਾਰਿਆਂ ਨੂੰ ਕਰਦੀ ਆ।
ਦੋਨਾਂ ਦਾ ਇਲਾਜ?
ਹਾਂ, ਦੋਨਾਂ ਦਾ ਸੇਮ ਇੱਕੋ ਹੀ ਚੀਜ਼ ਆ ਇਲਾਜ, ਉਹਦਾ ਕੋਈ ਫਰਕ ਨਹੀਂ ਉਹਦਾ ਜੀ ਕੋਈ।
ਜਿਹੜੀ ਆਪਣੀ ਜਿਹੜੀ ਦਵਾਈ ਹੈ ਸਾਰੀ ਦੇਸੀ ਹੈ ਜੀ, ਕੋਈ ਇਹ 'ਚ ਅੰਗਰੇਜ਼ੀ ਦੀ ਵਰਤ?
ਨਹੀਂ ਜੀ ਨਹੀਂ, ਆਪਣੀ ਟੋਟਲ ਜਿੰਨੀ ਵੀ ਇੱਥੇ ਕਲੀਨਿਕ 'ਤੇ ਪਈ ਆ ਹਰਬਲ ਮੈਡੀਸਨ ਆ, ਆਪਾਂ ਨੂੰ ਹਰਬਲ ਬਾਰੇ ਨੌਲੇਜ ਆ, ਇਹੀ ਮੁੱਢ ਤੋਂ ਅਸੀਂ ਕੰਮ ਕਰਦੇ ਹਾਂ, ਹੋਰ ਕੋਈ ਪੈਥੀ ਇਹਦੇ ਵਿੱਚ ਨਹੀਂ ਵਰਤਦੇ ਅਸੀਂ, ਕੋਈ ਐਲੋਪੈਥੀ ਨਹੀਂ ਵਰਤਦੇ। ਆਪਣਾ ਖੁਦ ਹੀ ਤਿਆਰ ਹੁੰਦਾ ਵਾ, ਤੁਹਾਨੂੰ ਪਿੱਛੇ ਦਿਖਾ ਵੀ ਦਿੱਤਾ ਵਾ, ਆਪਣੇ ਜਿੰਨੇ ਵੀ ਬੱਚੇ ਰੱਖੇ ਆ ਕੰਮ ਕਰੀ ਜਾਂਦੇ ਆ ਅਤੇ ਮੈਡੀਸਨ ਤਿਆਰ ਕਰਦੇ ਆ ਜੀ।
ਇਹਨਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ ਜੀ ਕੋਈ?
ਨਹੀਂ, ਹਰਬਲ ਕੋਈ ਵੀ ਮੈਡੀਸਨ ਆ ਇਹਦਾ ਕੋਈ ਵੀ ਨਹੀਂ ਹੁੰਦਾ ਜੀ, ਹਰਬਲ ਮੈਡੀਸਨ ਦਾ ਬਿਲਕੁਲ ਨਹੀਂ। ਅੱਜ ਤੱਕ ਜਦੋਂ ਦੀ ਦੁਨੀਆ ਬਣੀ ਆ ਕੋਈ ਵੀ ਇਹਦੀ ਆਪਣੀ ਮੈਡੀਸਨ ਹਰਬਲ ਦੀ ਇਹੋ ਜਿਹੀ ਨਹੀਂ ਜਿਹੜੀ ਬੈਨ ਹੋਈ ਹੋਵੇ।
ਜਿਵੇਂ ਤੁਹਾਡੇ ਵੱਲੋਂ ਇੱਕ ਸ਼ਰਤੀਆ ਇਲਾਜ ਦੱਸਿਆ ਜਾਂਦਾ ਵੀ ਜਿਹੜਾ ਬੇਔਲਾਦ ਹੈ ਇੱਕ ਵਾਰੀ ਮਿਲੋ ਕੋਈ ਹੱਲ ਨਿਕਲ ਸਕਦਾ। ਇਹਦੇ ਵਿੱਚ ਹੋ ਸਕਦਾ ਬਾਪ ਜਿਵੇਂ ਗੱਲ ਕੀਤੀ ਹੈ ਕੋਈ ਮਰਦਾਂ ਦੇ ਵਿੱਚ ਹੀ ਕਮਜ਼ੋਰੀ ਨਾਲ ਵੀ ਚੀਜ਼ਾਂ ਹੋ ਸਕਦੀਆਂ।
ਹਾਂਜੀ, ਦੇਖੋ ਜੀ, ਹੁੰਦਾ ਤਾਂ ਦੇਣੀ ਤਾਂ ਰੱਬ ਨੇ ਚੀਜ਼ ਆ, ਪਰ ਜਿਹੜਾ ਸਾਨੂੰ ਤਜਰਬਾ ਹੁੰਦਾ ਸਾਡੀ ਚੀਜ਼ 'ਤੇ, ਆਪਾਂ ਨੂੰ ਕੋਈ ਵੀ ਆਪਾਂ ਕੰਮ ਕਰਦੇ ਆ, ਆਪਾਂ ਨੂੰ ਕੋਈ ਮੈਡੀਸਨ ਕਰਦਾ, ਕੋਈ ਖੇਤੀ ਦਾ ਕੰਮ ਕਰਦਾ, ਕੋਈ ਵੀ ਇਨਸਾਨ ਜਿਹੜਾ ਕੋਈ ਆਪਦਾ ਕੰਮ ਕਿੱਤਾ ਕਰ ਰਿਹਾ, ਉਹਨੂੰ ਆਪਦੇ ਆਪ 'ਤੇ ਵਿਸ਼ਵਾਸ ਹੁੰਦਾ ਵੀ ਮੈਂ ਇਹ ਕੰਮ ਕਰਦਾ ਮੇਰਾ ਪੂਰਾ ਇਹ ਸਫਲ ਹੋਊਗਾ। ਇਸੇ ਤਰ੍ਹਾਂ ਸਾਨੂੰ ਪੂਰਾ ਵਿਸ਼ਵਾਸ ਹੈ ਜਿਹੜੇ ਅਸੀਂ ਬੱਚਿਆਂ ਵਾਸਤੇ ਮੈਡੀਸਨ ਦਿੰਦੇ ਹਾਂ ਬਿਲਕੁਲ ਪੂਰੀ ਫੁੱਲ ਹੁੰਦੀ ਹੈ ਜੀ, ਠੀਕ ਹੁੰਦੀ ਆ।
ਜਿਵੇਂ ਇਹਦੇ ਵਿੱਚ ਮੀਆਂ ਬੀਵੀ ਦੋਨਾਂ ਨੂੰ ਤੁਹਾਨੂੰ ਮਿਲਣਾ ਚਾਹੀਦਾ ਜਿਨ੍ਹਾਂ ਦੇ ਨਹੀਂ ਔਲਾਦ ਹੁੰਦੀ ਜੀ।
ਹਾਂਜੀ, ਉਹ ਦੋਨਾਂ ਨੂੰ ਮਿਲਣਾ ਚਾਹੀਦਾ। ਫਿਰ ਨਬਜ਼ ਵੇਖ ਕੇ ਜਿਹੜਾ ਬੱਚਾ ਵਾ ਉਹਦੇ ਵਾਸਤੇ ਵੀ ਦੇਖਿਆ ਜਾਂਦਾ ਵੀ ਗਰਮੈਸ਼ ਤਾਂ ਨਹੀਂ ਜ਼ਿਆਦਾ, ਉਹ 'ਚ ਗਰਮੈਸ਼ ਨਹੀਂ ਆਪਾਂ ਨੂੰ ਬੋਡੀ ਦੇ ਵਿੱਚ ਬਾਹਲੀ ਹੋਣੀ ਚਾਹੀਦੀ। ਫਿਰ ਉਹ ਸਾਰਾ ਜਿਸ ਸ਼ੁਕਰਾਣੂ ਵੀ ਪੂਰੇ ਹੋ ਜਾਂਦੇ ਆ, ਭਲਾ ਜਮਾਂ ਨੈਲਾ ਸ਼ੁਕਰਾਣੂ ਵੀ ਬਿਲਕੁਲ ਸਹੀ ਹੋ ਜਾਣਗੇ। ਅਤੇ ਜੋ ਵੀ ਉਹਨੂੰ ਵੀਕਨੈਸ ਆ, ਕਮਜ਼ੋਰੀ, ਜਿਵੇਂ ਸੋਨੇ ਵਾਲੀਆਂ ਦਵਾਈਆਂ ਵੀ ਬਣਦੀਆਂ, ਸੋਨੇ ਤੋਂ ਬਿਨਾਂ ਵੀ ਸਾਡੇ ਕੋਲੇ ਬਣਦੀਆਂ, ਸਾਡਾ ਆਪਦਾ ਸਾਰਾ ਤਿਆਰ ਹੁੰਦਾ ਵਾ, ਉਹ ਦੋਨਾਂ ਜੀਆਂ ਦਾ ਉਹ ਠੀਕ ਕਰ ਹੋ ਜਾਂਦਾ ਜੀ।
ਵੀ ਇਹਦੇ ਨਾਲ ਬੱਚਿਆਂ ਜਿਹੜਾ ਜਿਹੜਾ ਬੇਔਲਾਦ ਆ ਉਹਨਾਂ ਨੂੰ ਔਲਾਦ ਮਿਲ ਸਕਦੀ ਹੈ?
ਹਾਂਜੀ ਹਾਂਜੀ, ਉਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਹੋ ਜਾਂਦਾ ਜੀ। ਚਾਹੀਦੀ ਉਹ ਕਿਰਪਾ ਪਰਮੇਸ਼ਰ ਦੀ ਆ, ਸਾਰਾ ਕੁਛ ਹੋ ਜਾਂਦਾ ਜੀ।
ਤੁਹਾਡੇ ਕੋਲ ਆਉਣ ਤੋਂ ਪਹਿਲਾਂ ਉਹਨਾਂ ਕੋਈ ਟੈਸਟ ਵਗੈਰਾ ਵੀ ਕਰਾਉਣੇ ਚਾਹੀਦੇ ਆ, ਸਿੱਧਾ ਤੁਸੀਂ ਨਬਜ਼ ਦੇਖ ਕੇ ਦੇਖਦੇ ਹੋ?
ਨਹੀਂ, ਉਹ ਟੈਸਟ ਆਪਦੇ ਖਾਤਰ ਕਰਾ ਸਕਦੇ ਆ ਜੀ, ਸਾਨੂੰ ਕੋਈ ਨਹੀਂ ਤਾਂ ਨਬਜ਼ੀ ਦੇਖਣੀ ਹੈ ਜੀ, ਨਬਜ਼ੀ ਦੇਖ ਕੇ ਦਵਾਈ ਦੇਣੀ ਹੈ ਜੀ।
ਤੁਹਾਡੇ ਅਗਰ ਗੱਲ ਕਰੀਏ ਤਾਂ ਜਿਵੇਂ ਬ- ਤੁਸੀਂ ਦੱਸਿਆ ਹੈਗਾ ਕਿਸੇ ਸ਼ੁਕਰਾਣੂ ਦੀ ਕਮੀ ਆ, ਮਰਦਾਂ ਦੇ ਵਿੱਚ ਕੋਈ ਕਮਜ਼ੋਰੀ ਹੁੰਦੀ ਹੈ, ਉਹਦਾ ਇਲਾਜ ਵੀ ਸ਼ਰਤੀ ਹੈਗਾ?
ਹਾਂਜੀ ਹਾਂਜੀ, ਪੱਕਾ ਇਲਾਜ ਹੈ ਜੀ, ਬਿਲਕੁਲ ਹਰ ਇੱਕ ਤਰ੍ਹਾਂ ਦਾ ਮਹਾਰਾਜ ਦੀ ਮਿਹਰ ਨਾਲ ਪੱਕਾ ਇਲਾਜ ਹੈ ਜੀ। ਹਰ ਇੱਕ ਜਿਹੜੀ ਮਰਜ਼ੀ ਬਿਮਾਰੀ ਆ, ਸਾਰਾ ਉਹਦਾ ਵਧੀਆ ਪ੍ਰੋਪਰ ਪੱਕਾ ਇਲਾ- ਆਪਣੇ ਕੋਲ ਇਲਾਜ ਹੈ ਜੀ।
ਜੇ ਆਪਾਂ ਗੱਲ ਕਰ ਜਿਵੇਂ ਆ ਤੁਹਾਡੇ ਕੋਲ ਸਾਹਮਣੇ ਦਵਾਈਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ, ਇਹਦੇ ਵਿੱਚ ਭਸਮ ਵੀ ਕਹਿੰਦੇ ਹੈਗੇ ਆ, ਸੌਣ ਦਾ ਵੀ ਹੈਗਾ ਹੈਗਾ ਔਰ ਤੁਸੀਂ ਹੋਰ ਕਿਹੜੀ ਕਿਹੜੀ ਜਿਹੜੀ ਦਵਾਈ ਹੈਗੀ ਜਿਹੜਾ ਬੱਚਿਆਂ ਨੂੰ ਜਿਹੜਾ ਆਪਾਂ ਸੈੱਟ ਕਰ ਸਕਦੇ ਹਾਂ?
ਹਾਂਜੀ, ਜਿਵੇਂ ਤਾਕਤ ਵਾਸਤੇ ਜੀ ਸੋਨੇ ਵਾਲੀ ਦਵਾਈ ਆ ਆਹ ਸਾਡੀ, ਅਤੇ ਆਹ ਵੀ ਜਿਵੇਂ ਕੇਸਰ ਕਸਤੂਰੀ ਵਾਲੀ ਦਵਾਈ ਆ, ਅਲੱਗ ਅਲੱਗ ਤਰ੍ਹਾਂ ਦੀ ਆ, ਇਹ ਵੀ ਸ਼ੁਕਰਾਣੂ ਵਾਲੀ ਦਵਾਈ ਆ ਜੀ। ਇਹ ਸਾਰੀਆਂ ਇਹਦੇ ਬਾਅਦ ਜੈਂਟਸ ਵਾਸਤੇ ਆ, ਤਾਕਤ ਵਾਸਤੇ ਦਵਾਈਆਂ ਸਾਰੀਆਂ ਜੀ ਮੈਡੀਸਨ।
ਕਈ ਜਿਹੜੇ ਨੌਜਵਾਨ ਹੈਗੇ ਆ ਵਿਆਹ ਤੋਂ ਪਹਿਲਾਂ ਹੀ ਪ੍ਰੋਬਲਮਸ ਆ ਜਾਂਦੀ ਆ, ਉਹਨਾਂ ਵਾਸਤੇ ਵੀ ਕੋਈ ਹੈਗੇ ਆਪਣੇ ਕੋਲ?
ਹਾਂਜੀ, ਇਹੀ ਮੈਡੀਸਨ ਸਾਰਿਆਂ ਨੂੰ ਜਿੱਥੇ ਮਰਜ਼ੀ ਦੇ ਦਿਓ, ਸਾਰੇ ਠੀਕ ਕਰ ਦਿੰਦੀ ਆ ਜੀ।
ਇਹ ਪ੍ਰੋਬਲਮ ਨਹੀਂ ਆਉਂਦੀ ਦੁਬਾਰਾ?
ਨਹੀਂ ਨਹੀਂ
ਜਿਵੇਂ ਉਮਰ ਦਾ ਵੀ ਕੋਈ ਇਹਦੇ ਵਿੱਚ ਹੈਗਾ ਜੀ, ਇੰਨੀ ਉਮਰ ਤੋਂ ਬਾਅਦ ਆਪਾਂ ਉਹਦਾ ਇਲਾਜ ਨਹੀਂ ਕਰ ਸਕਦੇ?
ਨਹੀਂ ਜੀ ਨਹੀਂ, ਉਮਰ ਦਾ ਕੋਈ ਨਹੀਂ ਇਹਦੇ ਵਿੱਚ। ਮਤਲਬ ਤਾਕਤ ਵਾਲੀ ਚੀਜ਼ ਆਪਾਂ ਜਦੋਂ ਵੀ ਮਰਜ਼ੀ, ਜਿੰਨੀ ਮਰਜ਼ੀ ਉਮਰ ਉਹਦੀ ਖਾਓਗੇ, ਤੁਹਾਨੂੰ ਆਪਾਂ ਨੂੰ ਰਿਜ਼ਲਟ ਫੁੱਲ ਮਿਲੂਗਾ ਜੀ ਉਹਦਾ। ਜਿਹੜਾ ਘਿਓ ਵੀ ਹੈ ਨਾ, ਘਿਓ ਵਾਂਗੂ ਤੇ ਮੈਡੀਸਨ ਹੁੰਦੀ ਆ। ਜੇ ਆਪਾਂ ਘਿਓ ਨੂੰ ਲੰਮਾ ਸਮਾਂ ਥੋੜ੍ਹਾ ਚਿਰ ਖਾਂਦੇ ਹਾਂ ਤਾਂ ਉਹ ਆਪਾਂ ਨੂੰ ਬੁਢਾਪੇ ਤੱਕ ਕੰਮ ਕਰਦਾ। ਇਸੇ ਤਰ੍ਹਾਂ ਹੀ ਮੈਡੀਸਨ ਹੁੰਦੀਆਂ ਜੀ ਇਹ। ਇਹ ਆਪਾਂ ਨੂੰ ਜਦੋਂ ਕੇਰਾਂ ਖਾਧੀ, ਆਪਾਂ ਨੂੰ ਸਾਰੀ ਲਾਈਫ ਹੀ ਬੜਾ ਰਿਜ਼ਲਟ ਦਿੰਦੀ ਹੈ ਜੀ ਇਹ।
ਦਵਾਈ ਤੁਹਾਡੀ ਤਾਕਤ ਵਾਲੀ ਹੈਗੀ ਆ, ਮੰਨ ਲਓ ਕਈ ਬਜ਼ੁਰਗ ਹੈਗੇ ਉਹਨਾਂ ਦੇ ਗੋਡੇ ਵਗੈਰਾ ਸਰਦੀਆਂ 'ਚ ਦੁਖਣ ਲੱਗ ਪੈਂਦੇ ਹੈਗੇ ਆ, ਇਹ ਦਵਾਈ ਉਹਨਾਂ ਵਾਸਤੇ ਕੰਮ ਕਰੇਗੀ?
ਹਾਂ, ਗੋਡਿਆਂ ਵਾਸਤੇ ਵੀ ਕੰਮ ਕਰਦੇ ਜੀ। ਗੋਡਿਆਂ ਵਾਸਤੇ ਥੋੜ੍ਹੀ ਆਪਾਂ ਨੂੰ ਮੈਡੀਸਨ ਨਾਲ ਹੋਰ ਲਾਉਣੀ ਪੈਂਦੀ ਆ, ਅਤੇ ਗੋਡਿਆਂ ਵਾਸਤੇ ਵੀ ਮੈਡੀਸਨ ਕੰਮ ਕਰਦੀ ਨਾਲ। ਫਿਰ ਇੱਕ ਦੋ ਚੀਜ਼ਾਂ ਨਾਲ ਹੋਰ ਲਾਉਣੀਆਂ ਪੈਂਦੀਆਂ, ਆਪਣੀ ਟੇਬਲੇਟ ਬਣੀ ਹੁੰਦੀ ਆ, ਕੈਪਸੂਲ ਬਣੇ ਹੁੰਦੇ ਆ, ਉਹ ਨਾਲ ਲਾ ਦੇ, ਗੋਡੇ ਵੀ ਠੀਕ ਹੋ ਜਾਣਗੇ ਜੀ।
ਆਪਣਾ ਇੱਕ ਤਾਂ ਪੂਰਾ ਐਡਰੈਸ ਜੀ, ਨਾਮ ਔਰ ਫੋਨ ਨੰਬਰ, ਜਿਹੜਾ ਆਪਾਂ ਐਨ ਆਰ I ਦਰਸ਼ਨ ਹੈਗੇ ਆ ਜੀ ਟੀ ਵੀ ਚੈਨਲ ਦੇ, ਉਹਨਾਂ ਨੂੰ ਜਿਹੜਾ ਆਪਾਂ ਪੂਰਾ ਐਡਰੈਸ ਸੌਖਾ ਜਿਹੜਾ ਸਮਝਾਇਆ ਜਾ ਸਕੇ।
ਹਾਂਜੀ, ਵੈਦ ਕਮਲਜੀਤ ਸਿੰਘ, ਪਿੰਡ ਭਿੰਡਰ ਕਲਾਂ, ਆਪਣਾ ਲੋਹਗੜ੍ਹ ਰੋਡ 'ਤੇ ਕਲੀਨਿਕ ਆ, ਅਤੇ ਫੋਨ ਨੰਬਰ ਹੈਗਾ ਜੀ ਆਪਣਾ ਅਠਾਨਵੇਂ ਸੱਤ ਸੌ ਚੌਂਹਠ ਸੈਂਤੀ ਚਾਰ ਸੌ ਚੌਦਾਂ, ਇਹ ਫੋਨ ਨੰਬਰ ਆ ਜੀ।
ਬਿਲਕੁਲ ਜੀ, ਇਹਨਾਂ ਨੇ ਤੁਹਾਨੂੰ ਆਪਣਾ ਐਡਰੈਸ ਔਰ ਫੋਨ ਨੰਬਰ ਵੀ ਦਿੱਤਾ। ਅਗਰ ਕੋਈ ਵੀ ਬੇਔਲਾਦ ਤੁਹਾਡਾ ਜੋੜਾ ਹੈਗਾ ਜਿਨ੍ਹਾਂ ਨੂੰ ਡਾਕਟਰਾਂ ਵੱਲੋਂ ਜਵਾਬ ਦੇ ਦਿੱਤਾ ਗਿਆ, ਇੱਕ ਵਾਰੀ ਜ਼ਰੂਰ ਇਹਨਾਂ ਦੇ ਜਿਹੜੇ ਹੈਗੇ ਆ ਪਿੰਡ ਭਿੰਡਰ ਕਲਾਂ ਦੇ ਵਿੱਚ ਆ ਕੇ ਇਹਨਾਂ ਨੂੰ ਮਿਲੋ ਔਰ ਆਪਣੇ ਅਗਰ ਟੈਸਟ ਜ਼ਰੂਰੀ ਸਮਝਦੇ ਹੋ ਕਰਾ ਲਿਓ, ਨਹੀਂ ਤਾਂ ਇਹ ਨਬਜ਼ ਦੇ ਹਿਸਾਬ ਨਾਲ ਜਿਹੜੀ ਆਪਣੀ ਦਵਾਈ ਦਿੰਦੇ ਆ ਤਾਂ ਜੋ ਆਪਾਂ ਜਿਹੜਾ ਔਲਾਦ ਦਾ ਸੁੱਖ ਪ੍ਰਾਪਤ ਕਰ ਸਕੀਏ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ N R I T V.